ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਗੰਭੀਰ ਦੋਸ਼ ਲਾਏ ਹੈ। ਇਹ ਉਹ ਰਣਜੀਤ ਸਿੰਘ ਜੀ ਹੈ ਜਿਨ੍ਹਾਂ ਨੇ ਜਥੇਦਾਰ ਰਹਿ ਕੇ ਅਕਾਲ ਤਖਤ ਤੇ ਇੱਕ ਰੁਪਈਆ ਕਹਿੰਦੇ ਮੈਂ ਤਨਖਾਹ ਨਹੀਂ ਲਈ, ਤੇ ਇਹ ਉਹ ਜਥੇਦਾਰ ਹੈ ਭਾਈ ਰਣਜੀਤ ਸਿੰਘ ਜਿਨ੍ਹਾਂ ਨੇ ਨਿਰੰਕਾਰੀ ਨੂੰ ਮਾਰਿਆ ਸੀ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ, ਵੀਹ ਸਾਲ ਜੇਲ੍ਹ ਵੀ ਕੱਟ ਕੇ ਆਏ ਨੇ ਬਜ਼ੁਰਗ। ਵੈਸੇ ਉੱਥੋਂ ਦੀ ਸੰਗਤ ਹੈ ਜਿਹੜੀ ਅੰਮ੍ਰਿਤਸਰ ਦੀ, ਬਹੁਤ ਪਿਆਰ ਕਰਦੀ ਹੈ ਇਹਨਾਂ ਨੂੰ। ਜੋ ਕੋਈ ਉਦਘਾਟਨ ਕਰਾਉਣਾ ਹੁੰਦਾ, ਉਹ ਕਹਿੰਦੇ ਸਾਨੂੰ ਕੋਈ ਸਿੱਖ ਨਹੀਂ ਦਿਸਦਾ, ਤੇ ਇਹਨਾਂ ਨੂੰ ਬੁਲਾਉਂਦੇ ਨਾ। ਜਦੋਂ ਕਿਸੇ ਗੁਰਸਿੱਖ ਨੇ ਗੁਰਮੱਤ ਦੇ ਅਨੁਸਾਰ ਕੋਈ ਉਦਘਾਟਨ ਕਰਾਉਣਾ ਦੁਕਾਨ ਦਾ, ਕੁਝ ਹੋਰ, ਜੋ ਸਿੱਖੀ ਨੂੰ ਪਿਆਰ ਕਰਦਾ ਹੈ। ਭਾਈ ਰਣਜੀਤ ਸਿੰਘ ਨੇ, ਸਾਬਕਾ ਜਥੇਦਾਰ ਸਾਹਿਬ ਨੇ ਗੰਭੀਰ ਦੋਸ਼ ਲਾਏ ਹੈ ਕਿ ਜਿਹੜੇ ਸਾਡੇ ਸਿੰਘ ਸਾਹਿਬਾਨ ਹੈ, ਬਾਦਲ ਕੀ ਕਠਪੁਤਲੀ ਬਣੇ ਹੋਏ ਹੈ, ਬਾਦਲ ਕੀ ਤੋਤਾ ਬੋਲੀ ਬੋਲਦੇ ਹੈ। ਇੱਥੇ ਕਹਿੰਦੇ ਭਾਈ ਸਾਹਿਬ ਨੇ ਇਹ ਦੋਸ਼ ਲਾਇਆ ਕਿ ਕੀ ਅਕਾਲ ਤਖਤ ਤੇ ਪੱਕੇ ਤੌਰ ਤੇ ਜਥੇਦਾਰ ਨਿਯੁਕਤ ਨਹੀਂ ਹੋ ਸਕਦਾ? ਹੋ ਸਕਦਾ ਹੈ, ਪਰ ਕਹਿੰਦਾ ਵੀ ਜੋ ਜਦੋਂ ਬਾਦਲ ਕੀ ਬੋਲੀ ਬੋਲਣੋਂ ਹਟ ਜਾਂਦਾ ਤਾਂ ਉਹਨੂੰ ਬਦਲਿਆ ਜਾਂਦਾ। ਇਹ ਲੈਂਦੇ ਆ ਕਹਿੰਦਾ ਜੀ ਕੰਮ ਬਿੰਦਾਤੀ ਤੋਂ ਲਿਆ, ਗੁਰਬਚਨ ਸਿੰਘ ਤੋਂ ਲਿਆ, ਹਰਪ੍ਰੀਤ ਤੋਂ ਲਏ ਕੰਮ, ਹੋਰ ਜਿੰਨੇ ਵੀ ਆ ਉਹਨੇ ਕਾਫੀ ਨਾਂ ਲਏ ਨਾ। ਤੇ ਇਹਨਾਂ ਦਾ ਮੇਨ ਮਕਸਦ ਹੈ ਕਹਿੰਦਾ ਬਾਦਲ ਕਾ ਵਰਤਣਾ, ਵਰਤ ਕੇ ਬਾਅਦ ਵਿੱਚ ਉਹਦੀ ਕਿਰਦਾਰ ਕੁਸ਼ੀ ਕਰਨੀ ਕਿ ਉਹ ਜਥੇਦਾਰ ਨੇ ਕਰਿਆ ਜੀ, ਅਸੀਂ ਤਾਂ ਨਹੀਂ ਕਰਿਆ। ਕਰਾਉਂਦੇ ਕੌਣ ਹੈ? ਬਾਦਲ ਕੇ, ਸੁਖਬੀਰ ਬਾਦਲ ਕੇ। ਪ੍ਰਕਾਸ਼ ਬਾਦਲ ਕਰਾਉਂਦਾ ਰਿਹਾ, ਹੁਣ ਸੁਖਬੀਰ ਬਾਦਲ ਕਰਾਉਂਦਾ। ਉਹ ਵਰਤੇ ਜਾਂਦੇ ਆ ਜਥੇਦਾਰ। ਬਾਅਦ ਵਿੱਚ ਕੀ ਹੁੰਦਾ, ਜਦੋਂ ਕੋਈ ਗੱਲ ਆਉਂਦੀ ਹੈ ਤਾਂ ਉਹ ਕਹਿੰਦੇ ਜੀ ਤਾਂ ਅਕਾਲ ਤਖਤ ਦਾ ਫੈਸਲਾ ਸੀ। ਫੈਸਲਾ ਕੌਣ ਕਰਾਉਂਦਾ? ਉਹ ਕਹਿੰਦਾ ਜੀ, ਕਹਿੰਦਾ ਸੁਖਬੀਰ ਸਿੰਘ ਬਾਦਲ ਕਰਾਉਂਦਾ। ਹੁਣ ਵੀ ਕਹਿੰਦਾ ਇਹਨਾਂ ਸਿੱਖਾਂ ਨੂੰ ਸਾਡਿਆਂ ਨੂੰ ਵਰਤਿਆ ਜਾ ਰਿਹਾ, ਇਹਨਾਂ ਨੂੰ ਪਤਾ ਨਹੀਂ ਹੈਗਾ। ਤੇ ਬਾਅਦ ਵਿੱਚ ਇਹ ਇਹ ਕਹਿੰਦਾ ਅਹਿਮ ਅਹੁਦੇ ਤੇ ਲੱਗ ਕੇ ਤੇ ਸੰਗਤ 'ਚ ਬੱਲੇ ਬੱਲੇ ਖੜਦੇ ਆ ਤੇ ਬਾਅਦ ਵਿੱਚ ਆਪਦੀ ਕਿਰਦਾਰ ਕੁਸ਼ੀ ਕਰਾਉਂਦੇ ਆ, ਫਿਰ ਇਹ ਜ਼ੀਰੋ ਹੋ ਜਾਂਦੇ ਆ, ਗ੍ਰੰਥੀ ਦੇ ਯੋਗ ਵੀ ਨਹੀਂ ਰਹਿੰਦੇ। ਇੱਥੋਂ ਤੱਕ ਉਹਨੇ ਭਾਈ ਸਾਹਿਬ ਨੇ ਕਿਹਾ। ਰਹੀ ਗੱਲ ਜਿਹੜਾ ਕਿ ਸੁਖਬੀਰ ਬਾਦਲ ਨੂੰ ਬੁਲਾਇਆ ਗਿਆ ਅਕਾਲ ਤਖਤ ਤੇ, ਉੱਥੇ ਚਿੱਠੀ ਦਾ ਕੋਈ ਮਤਲਬ ਨਹੀਂ ਸੀ। ਉਹ ਨਿਮਾਣਾ ਸਿੱਖ ਹੋ ਕੇ ਉੱਥੇ ਬੈਠਦਾ, ਜਿਵੇਂ ਕਿਵੇਂ ਆਪਾਂ ਅਦਾਲਤ ਦੇ ਵਿੱਚ ਇੰਤਜ਼ਾਰ ਕਰਦੇ ਆਂ, ਜੱਜ ਸਾਹਿਬ ਦੋ ਘੰਟੇ ਨਾ ਬੈਠੇ, ਤਿੰਨ ਨਾ ਬੈਠੇ, ਘੰਟਾ ਨਾ ਬੈਠੇ, ਤਾਂ ਉੱਥੋਂ ਦੇ ਮੁਲਜ਼ਮ ਨੂੰ ਬੈਠਣਾ ਪੈਂਦਾ ਅਦਾਲਤ ਦੇ ਮੂਹਰੇ। ਉਹ ਵੀ ਇੱਕ ਸਿੰਘ ਸਾਹਿਬਾਨਾਂ ਦੀ ਅਦਾਲਤ ਦੇ ਮੂਹਰੇ ਪੇਸ਼ ਹੋਇਆ ਸੀ। ਭਾਈ ਰਣਜੀਤ ਸਿੰਘ ਕਹਿੰਦੇ ਵੀ ਚਾਹੇ ਦੋ ਘੰਟੇ ਜਥੇਦਾਰ ਨਹੀਂ ਆਉਂਦੇ, ਇਹਨੂੰ ਬੈਠਣਾ ਚਾਹੀਦਾ ਸੀ, ਕਿਉਂਕਿ ਇਹ ਬੰਦਾ ਹਕੂਮਤ ਚਲਾਉਂਦਾ, ਇੰਟਰਨਲ ਤੇ ਐਕਸਟਰਨਲ ਕੁਝ ਹੋਰ ਹੈ। ਬਾਹਰੀ ਵਿਖਾਵਾ ਲੋਕਾਂ ਨੂੰ ਵੀ ਅਸੀਂ ਜਥੇਦਾਰਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਕਹਿੰਦਾ ਭਾਈ ਰਣਜੀਤ ਸਿੰਘ ਕਹਿੰਦੇ ਵੀ ਇਹ ਅੰਦਰੂਨੀ ਕਿਰਦਾਰ ਕੁਸ਼ੀ ਕਰਦੇ ਨੇ, ਉੱਥੇ ਬੁਲਾਉਂਦੇ ਨੇ, ਆਪਦੇ ਸਥਾਨ ਤੇ ਦਬਕੇ ਮਾਰ ਕੇ ਫੇਰ ਕੰਮ ਕਰਾਉਂਦੇ ਆ। ਤੇ ਅਗਲਾ ਕਹਿੰਦਾ ਆਪਾਂ ਨੂੰ ਅਹਿਮ ਸੀਟ ਮਿਲੀ ਹੈ।
ਅਹਿਮ ਸੀਟ ਮਿਲੀ ਹੈ। ਬਾਕੀ ਜੋ ਅਫਸਰਸ਼ਾਹੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੱਗੇ, ਉਹਨਾਂ ਨੂੰ ਫੋਨ ਕਰਾ ਕੇ ਆਪਦੇ ਕੰਮ ਧੰਦੇ ਕਰਾ ਲੈਂਦੇ ਆ ਵੀ ਚਲੋ ਯਾਰ ਸਿੰਘ ਸਾਹਿਬਾਨ ਦਾ ਫੋਨ ਆਇਆ। ਇਹ ਵੀ ਇੱਕ ਸਰਬ ਉੱਚ ਅਦਾਲਤ ਹੈ, ਸਿੱਖਾਂ ਦੀ ਸੁਪਰੀਮ ਕੋਰਟ ਹੈ। ਭਾਈ ਸਾਹਿਬ ਨੇ ਇੱਥੋਂ ਤੱਕ ਕਿਹਾ ਹੈ ਕਿ ਮੈਂ ਇੱਕ ਰੁਪਈਆ ਨਹੀਂ ਤਨਖਾਹ ਦਾ ਲਿਆ, ਮੈਨੂੰ ਇਹ ਕਹਿ ਕੇ ਕੱਢਿਆ ਗਿਆ ਬਾਦਲ ਕਿਆਂ ਵੱਲੋਂ ਕਿ ਇਹ ਕਰਪਟ ਬੰਦਾ ਹੈ। ਉਹ ਕਹਿੰਦਾ ਸਾਬਤ ਕਰ ਦੇਣ, ਲੇਕਿਨ ਕੀ ਆ, ਕਹਿੰਦਾ ਮੈਂ ਇਹਨਾਂ ਦੇ ਥੱਲੇ ਨਹੀਂ ਲੱਗਿਆ, ਜੋ ਕੰਮ ਕਰਿਆ ਆਪਦੀ ਗਟਸ ਨਾਲ ਕਰਿਆ, ਨਿਰੰਕਾਰੀਆ ਮਾਰਿਆ, ਕਹਿੰਦਾ ਮਾਰਿਆ ਅਸੀਂ, ਜੇਲ੍ਹ ਕੱਟੀ ਹੈ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰੀ ਅਸੀਂ, ਉਹਦਾ ਬਦਲਾ ਲਿਆ ਸੀ। ਦੂਸਰਾ, ਇਹਨੂੰ ਇਹਨੂੰ ਕੱਢਣ ਦੇ ਇਲਜ਼ਾਮ ਲਗਾਏ ਗਏ ਆ ਵੀ ਕਿ ਪੈਸੇ ਖਾਂਦਾ। ਉਹ ਕਹਿੰਦਾ ਵੀ ਇਹ ਕਹਿੰਦੇ ਸੀ ਸਾਡੀ ਬੋਲੀ ਬੋਲ, ਵੀ ਇਹੋ ਜਿਹੇ ਗਰਮ ਤੱਤੇ ਬਿਆਨ ਨਾ ਦਿਆ ਕਰ। ਉਹ ਕਹਿੰਦਾ ਵੀ ਜਿੱਥੇ ਸਿੱਖ ਰਹਿਤ ਮਰਯਾਦਾ ਦੀ ਗੱਲ ਆਊਗੀ, ਜਿੱਥੇ ਸਿੱਖ ਰਹਿਤ ਮਰਯਾਦਾ ਦੀ ਗੱਲ ਆਊਗੀ, ਮੈਂ ਪਿੱਛੇ ਨਹੀਂ ਹਟਦਾ, ਮੈਂ ਸੱਚੀ ਗੱਲ ਕਹੂੰਗਾ। ਉਹ ਕਹਿੰਦਾ ਵੀ ਹੈ, ਦੇਖੋ ਜਿੰਨੀਆਂ ਵੀਡੀਓ YouTube ਤੇ ਪਈਆਂ, ਗੱਲ ਲੌਜਿਕ ਆ ਉਹ ਬੰਦੇ ਦੀ। ਦੂਸਰੀ ਗੱਲ ਉਹ ਕਹਿੰਦਾ ਵੀ ਜਿਹੜਾ ਬਾਦਲ ਪਰਿਵਾਰ ਹੈ ਇਹਦੇ ਨਾਲੋਂ ਸੌ ਗੁਣੇ ਚੰਗਾ ਔਰੰਗਜ਼ੇਬ ਸੀ, ਇਹਨਾਂ ਨਾਲੋਂ ਸੌ ਗੁਣੇ ਚੰਗਾ ਕਹਿੰਦਾ ਮੱਸਾ ਰੰਗੜ ਸੀ, ਇਹਨਾਂ ਨਾਲੋਂ ਸੌ ਗੁਣੇ ਚੰਗਾ ਅਬਦਾਲੀ ਸੀ। ਅਬਦਾਲੀ ਤੋਂ ਵੀ ਮਿੰਨਤ ਤਰਲਾ ਕਰਕੇ ਲੁੱਟਿਆ ਹੋਇਆ ਮਾਲ ਵਾਪਸ ਲਿਆ ਜਾਂਦਾ ਸੀ ਜਾਂ ਗਰੀਬਾਂ 'ਚ ਵੀ ਵੰਡ ਦਿੰਦਾ ਸੀ। ਕਹਿੰਦਾ ਇਹਨੇ ਇਹਨਾਂ ਨੇ ਉਹ ਪੀਪੇ ਲਾਏ ਹੋਏ ਐ, ਉਸ ਉਹ ਉਹ ਖਜ਼ਾਨੇ 'ਚ ਜਮ੍ਹਾਂ ਕਰਾਇਆ ਹੋਇਆ ਜਿੱਥੋਂ ਕੋਈ ਬੰਦਾ ਕਢਵਾ ਨਹੀਂ ਸਕਦਾ। ਇੱਥੋਂ ਤੱਕ ਕਿ ਭਾਈ ਰਣਜੀਤ ਸਿੰਘ ਨੇ ਦੋਸ਼ ਲਾਤੇ ਸੀ ਕਿ ਕੌਰੂ ਬਾਦਸ਼ਾਹ ਵੀ ਚੰਗਾ ਸੀ, ਕੌਰੂ ਬਾਦਸ਼ਾਹ ਵੀ ਚੰਗਾ ਸੀ, ਇਹ ਮਰੇ ਹੋਏ ਦੇ ਵੀ ਨਿਚੋੜ ਕੱਢਦੇ ਆ। ਕਹਿੰਦਾ ਬਹੁਤ ਗੰਭੀਰ ਦੋਸ਼ ਲਾਏ ਆ ਜਥੇਦਾਰ ਰਣਜੀਤ ਸਿੰਘ ਨੇ। ਉਹਨੇ ਸਿੱਖ ਕੌਮ ਨੂੰ ਸੰਦੇਸ਼ ਦਿੱਤਾ, ਕਹਿੰਦਾ ਭਾਈ ਮੈਂ ਸਾਬਕਾ ਜਥੇਦਾਰ ਹਾਂ, ਮੈਂ ਇਸ ਕੌਮ ਦੀ ਸੇਵਾ ਕਰਦਾ, ਦੋ ਸਾਲ ਆ ਪਤਾ ਨਹੀਂ ਪੰਜ ਸਾਲ ਹੈ, ਪਰ ਉਹਨੇ ਇਹ ਗੱਲ ਕਹੀ ਆ ਕਿ ਬਾਦਲ ਪਰਿਵਾਰ ਤੋਂ ਜਿੰਨਾ ਤੁਸੀਂ ਦੂਰ ਰਹੋਗੇ, ਤੁਸੀਂ ਸਿੱਖੀ ਦੇ ਤੌਰ ਤੇ ਵੀ ਬਚ ਜਾਓਗੇ, ਮਾਨਸਿਕ ਤੌਰ ਤੇ ਵੀ ਬਚ ਜਾਓਗੇ, ਬਿਮਾਰੀਆਂ ਤੋਂ ਵੀ ਬਚ ਜਾਓਗੇ ਤੇ ਪਾਪਾਂ ਦੇ ਕੁੰਡ ਤੋਂ ਵੀ ਬਚ ਜਾਓਗੇ। ਇੱਥੋਂ ਤੱਕ ਕਿਹਾ। ਜੋ ਬਾਦਲ ਕਹਿਣਾ ਜਾਰੀ ਪਾਉਂਦਾ, ਕਹਿੰਦਾ ਪਾਪਾਂ ਦੇ ਅਧਿਕਾਰੀ ਹੋ ਜਾਂਦਾ, ਕੀ ਲੈਣਾ ਤੁਸੀਂ ਪੈਸੇ ਤੋਂ, ਪੈਸਾ ਤਾਂ ਆਉਂਦੀ ਜਾਂਦੀ ਚੀਜ਼ ਹੈ। ਬਾਦਲ ਕਹਿੰਦੇ ਮੰਗਣ ਲੱਗ ਕੇ ਕਿਹਾ ਉਹਨੇ, ਕਹਿੰਦਾ ਚਾਹੇ ਸੌ ਕਰੋੜ ਰੁਪਈਆ ਕਮਾ ਲਓ, ਜੇ ਸਾਰੇ ਟੱਬਰ ਨੂੰ ਕੈਂਸਰ ਹੀ ਹੋ ਗਿਆ, ਹਸਪਤਾਲਾਂ 'ਚ ਹੀ ਪਿਆ, ਤੁਹਾਡੇ ਕਰੋੜ ਕੀ ਕੰਮ ਹੈ। ਗੱਲ ਵੀ ਸਹੀ ਹੈ, ਕਿਉਂਕਿ ਉਹਨੇ ਸ਼ੁਰੂ ਤੋਂ ਲੈ ਕੇ ਅਠੱਤਰ ਤੋਂ ਲੈ ਕੇ ਵਾਰਤਾਲਾਪ ਦੋ ਹਜ਼ਾਰ ਚੌਵੀ ਤੱਕ ਦੀ ਸੁਣਾਤੀ ਵੀ ਕਿਵੇਂ ਪੈਸੇ ਜਾਂਦੇ ਸੀ, ਕਿਵੇਂ ਗੋਲਕਾਂ 'ਚੋਂ ਪੈਸੇ ਦੀ ਵੰਡ ਹੁੰਦੀ ਸੀ, ਕਿਵੇਂ ਲੰਗਰ 'ਚੋਂ ਰੋਟੀਆਂ ਗਈਆਂ, ਕਿਸ ਤਰ੍ਹਾਂ ਅਟੈਚੀ ਜਾਂਦੇ ਰਹੇ ਨੌਕਰੀਆਂ ਵੇਲੇ, ਕਿਸ ਤਰ੍ਹਾਂ ਇਹ ਪਰਿਵਾਰ ਦੀ ਹਾਲਤ ਹੈ, ਕਿਵੇਂ ਇਹਨਾਂ ਦੀ ਮੌਤ ਹੋਈ ਹੈ, ਉਹ ਸਾਰਾ ਕੁਝ ਜਾਣਦਾ, ਕਿਉਂਕਿ ਜਿਹੜਾ ਵਿੱਚ ਰਲਿਆ ਹੋਇਆ ਬੰਦਾ ਜਾਂ ਰਿਹਾ ਹੋਵੇ ਉਹ ਸਾਰਾ ਕੁਝ ਇੱਕ ਦੂਜੇ ਬਾਰੇ ਜਾਣਦਾ ਹੁੰਦਾ। ਜਦੋਂ ਆਪਾਂ ਕਿਸੇ ਨੂੰ ਮਿਲੇ ਨਹੀਂ, ਆਪਾਂ ਨੂੰ ਨਹੀਂ ਪਤਾ।
ਤਾਂ ਉਹ ਕਹਿੰਦਾ ਵੀ ਇਹ ਪਰਿਵਾਰ ਆ ਜਿਹੜਾ ਕੈਂਸਰ ਦੀ ਭੇਟ ਹੀ ਚੜੂਗਾ। ਇੱਥੋਂ ਤੱਕ ਵੀ ਉਹਨੇ ਗੰਭੀਰ ਦੋਸ਼ ਲਾਇਆ ਭਾਈ ਰਣਜੀਤ ਸਿੰਘ ਨੇ। ਤੇ ਸੋ ਇਹਨਾਂ ਨੇ ਉਹਨੇ ਇਹ ਗੱਲ ਕਹੀ ਆ ਵੀ ਭਾਈ ਇਸ ਪਰਿਵਾਰ ਨਾਲ ਨਾ ਤੁਸੀਂ ਵਿਚਰੋ। ਹਾਂ ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸਰਵਾਈਵ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਮੂਹਰੇ ਲਿਆਓ, ਤਾਂ ਹੋਰ ਬੰਦੇ ਨੂੰ ਅੱਗੇ ਲਿਆਓ। ਪਾਰਟੀ ਨਹੀਂ ਮਾੜੀ, ਪੰਥ ਨਹੀਂ ਮਾੜਾ। ਕਹਿੰਦਾ ਇਹ ਜਿਹੜੀਆਂ ਗਿਰਝਾਂ ਆਈਆਂ ਵੀਆਂ ਮਾਸ ਖਾਂਦੀਆਂ ਨੋਚ ਨੋਚ ਕੇ ਲੋਕਾਂ ਦੀਆਂ, ਇਹ ਲੋਕ ਮਾੜੇ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।